ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ ਤੇ ਜਾਨਵਰ ਤੰਦਰੁਸਤ ਹੋਣਗੇ। ਸੋ ਅੱਜ ਵਾਲੀ ਵੀਡੀਓ ਹੈ ਬਾਈ, ਕਈ ਭਰਾਵਾਂ ਦੇ ਮੈਨੂੰ ਬਹੁਤ ਕਮੈਂਟ ਤੇ ਮੈਸੇਜ ਆਈ ਜਾਂਦੇ ਸੀ ਬਾਈ ਜ਼ੁਕਾਮ ਵਾਸਤੇ, ਕਿਉਂਕਿ ਅੱਜ ਕੱਲ੍ਹ ਬਾਈ ਜਾਨਵਰਾਂ ਨੂੰ ਜ਼ੁਕਾਮ ਹੋਈ ਜਾਂਦਾ ਬਾਈ, ਹਟਦਾ ਨਹੀਂ ਜਿੰਨਾ ਮਰਜ਼ੀ ਹੈ ਨਾ, ਦਵਾਈਆਂ ਦੇ ਕੇ ਵੀ ਅੱਕ ਗਏ ਕਈ ਭਰਾ ਤਾਂ ਕਹਿੰਦੇ ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਸੋ ਅੱਜ ਤੁਹਾਡੇ ਨਾਲ ਇੱਕ ਦਵਾਈਆਂ ਜਿਹੜੀਆਂ ਸ਼ੇਅਰ ਕਰਾਂਗੇ ਹੈ ਨਾ, ਸੋ ਵੀਡੀਓ ਪੂਰੀ ਦੇਖਿਓ ਤੇ ਭਰਾ ਬਣ ਕੇ ਦਵਾਈ ਚੱਜ ਨਾਲ ਦੇਖ ਲਿਆ ਕਰੋ ਵੀ ਕਿਹੜੀ ਆ। ਬਾਅਦ 'ਚ ਫਿਰ ਮੈਨੂੰ ਕਮੈਂਟਾਂ 'ਚ ਜਾਂ ਮੈਸੇਜਾਂ 'ਚ ਪੁੱਛੀ ਜਾਂਦੇ ਰਹਿੰਦੇ ਹਨਾ, ਦਵਾਈ ਦਾ ਨਹੀਂ ਪਤਾ ਲੱਗਿਆ ਕਿਹੜੀ ਆ, ਦੱਸੀ ਨਹੀਂ ਚੱਜ ਨਾਲ ਜੇ ਉਹ ਹੈ ਨਾ। ਪਿਛਲੀ ਵੀ ਵੀਡੀਓ 'ਚ ਮੈਂ ਦੱਸਿਆ ਸੀ, ਪਰ ਬਾਈ ਦਾ ਕਮੈਂਟ ਆਇਆ, ਕਹਿੰਦਾ ਬਾਈ ਜ਼ੁਕਾਮ ਦਾ ਫਿਰ ਤੂੰ ਇਲਾਜ ਤਾਂ ਦੱਸਿਆ ਨਹੀਂ। ਸੋ ਸਾਰਾ ਕੁਝ ਦੱਸਦਾ ਉਹਨਾਂ ਨਾਲੇ। ਸੋ ਇਹ ਜ਼ੁਕਾਮ ਆ ਨਾ ਬਾਈ, ਇਹ ਕਈ ਵਾਰੀ ਜਾਨਵਰ ਕੀ ਆ ਥੱਲੇ ਨਾ ਜਦੋਂ ਆਪਾਂ ਦਾਣੇ ਦੂਣੇ ਪਾਉਣੇ ਆ, ਕੋਈ ਦਾਣਾ ਡਿੱਗ ਪੈਂਦਾ ਹੈ ਨਾ, ਤੇ ਉਹ ਮਿੱਟੀ 'ਚ ਮੂੰਹ ਮਾਰਨ ਲੱਗ ਜਾਂਦੇ, ਉਹ ਬਿੱਠ ਅੰਦਰ ਵਗ ਜਾਂਦੀ ਆ। ਜਦੋਂ ਬਿੱਠ ਅੰਦਰ ਵਗ ਜਾਂਦੀ ਆ ਹੈ ਨਾ, ਲੀਵਰ 'ਚ ਗਰਮੈਸ਼ ਪੈ ਜਾਂਦੀ ਆ ਬਾਈ। ਗਰਮੈਸ਼ ਪੈਣ ਕਾਰਨ ਹੀ ਹੈ ਨਾ ਜ਼ੁਕਾਮ ਹੋ ਗਿਆ, ਅੱਖਾਂ ਆ ਗਈਆਂ, ਠੀਕ ਹੈ। ਇਹ ਨੋਰਮਲੀ ਹੈ, ਇਹ ਆਉਂਦਾ ਹੀ ਆਉਂਦਾ ਬਾਈ ਜਾਨਵਰਾਂ ਨੂੰ, ਬੱਚਿਆਂ ਨੂੰ ਹੈ ਨਾ ਆਦਤ ਹੁੰਦੀ ਹੁੰਦੀ ਆ ਥੱਲੇ ਮੂੰਹ ਮਾਰਨ ਦੀ। ਆਪਣੇ ਵੀ ਇੱਕ ਦੋ ਨੂੰ ਹੋ ਰਹੀ ਹੈ, ਠੀਕ ਹੈ। ਤੇ ਅੱਜ ਦਵਾਈ ਲਿਆਇਆ, ਠੀਕ ਆ, ਇਹਦਾ ਰਿਜ਼ਲਟ ਬਹੁਤ ਵਧੀਆ, ਆਪਣੇ ਭਰਾ ਨੇ ਯੂਜ਼ ਕੀਤੀ ਸੀ, ਉਸਨੇ ਦੱਸਿਆ ਆਪਾਂ ਨੂੰ ਵੀ 100% ਹੀ ਰਿਜ਼ਲਟ ਹੈ ਇਹਦਾ। ਸੋ ਅੱਜ ਤੁਹਾਡੇ ਨਾਲ ਕਰਦਾ ਸ਼ੇਅਰ, ਨਾਲੇ ਜਾਨਵਰਾਂ ਨੂੰ ਕਿੰਨੀ ਕਿੰਨੀ ਦੇਣੀ ਆ, ਡੋਜ਼ ਦਾ ਵੀ ਸਹੀ ਦੱਸਾਂਗੇ, ਪਰ ਵੀਡੀਓ ਪੂਰੀ ਦੇਖਿਓ ਭਰਾ ਬਣ ਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸ਼ੇਅਰ ਕਰਨ ਨਾਲ ਬਈ ਕਿਸੇ ਨਾ ਕਿਸੇ ਭਰਾ ਦਾ ਭਲਾ ਹੋ ਜਾਊਗਾ, ਠੀਕ ਆ। ਤੁਹਾਡਾ ਕੁਛ ਨਹੀਂ ਜਾਂਦਾ, ਨਾ ਤੁਹਾਡਾ ਕੋਈ ਰੁਪਈਆ ਲੱਗੇ, ਨਾ ਕੋਈ ਤੁਹਾਡਾ ਬਾਹਲਾ ਨੈੱਟ ਉੱਡੇ ਹੈ ਨਾ। ਕਿ ਕੀ ਕਰਨਾ, ਇੱਕ ਸ਼ੇਅਰ ਵਾਲੇ ਬਟਨ ਨੂੰ ਹੀ ਦੱਬਣਾ ਹੁੰਦਾ ਆਪਾਂ, ਠੀਕ ਆ। ਆਪਣੇ ਗਰੁੱਪ ਹੁੰਦੇ ਨੇ, ਗਰੁੱਪਾਂ 'ਚ ਪਾ ਦਿਓ ਹੈ ਨਾ, ਜਾਂ ਯਾਰ ਦੋਸਤ ਨੇ ਜਿਹੜੇ ਆਪਣੇ ਜਾਨਵਰਾਂ ਵਾਲੇ, ਉਹਨਾਂ ਨੂੰ ਸ਼ੇਅਰ ਕਰ ਦਿਓ ਹੈ ਨਾ। ਸੋ ਅੱਗੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਦਵਾਈ, ਤੇ ਕੱਲੀ ਕੱਲੀ ਦੇਖੀ ਚੱਲਿਓ ਥੱਲੜਾ। ਹਾਂ, ਸੋ ਇੱਕ ਤਾਂ ਬਈ ਆਹ ਪਾਊਡਰ ਹੈ ਟੈਟਰਾਸਾਈਕਲੀਨ ਦਾ, ਠੀਕ ਹੈ। ਨਾਲੇ ਡੋਜ਼ ਦੱਸੂਗਾ, ਬਸ ਕੱਲੇ ਜਾਂ ਦਵਾਈਆਂ ਦੇਖ ਕੇ ਨਾ ਉੱਡ ਜਿਓ ਵੀ ਦੇਖੀ ਵੀਡੀਓ ਭਜਾ ਭਜੂ ਕੇ ਹੈ ਨਾ, ਦਵਾਈਆਂ ਦੇਖ ਲਈਆਂ ਬਸ ਤੇ ਡਾਕਟਰ ਆਪ ਬਣ ਜਾਓ ਹੈ ਨਾ ਵੀ ਡੋਜ਼ ਕਿੰਨੀ ਦੇਣੀ ਹੈ, ਉਹ ਕੰਮ ਨਾ ਭਰਾ ਬਣ ਕੇ ਕਰਿਓ। ਟੈਟਰਾਸਾਈਕਲੀਨ ਦਾ ਪਾਊਡਰ ਹੈ ਮਿੱਤਰੋ ਇਹ, ਠੀਕ ਹੈ। ਤੇ ਇੱਕ ਆਹ ਗੋਲੀ ਆ ਬਾਈ, ਇਹ ਆ ਬਾਈ ਰੇਸਿਫ O200, ਠੀਕ ਹੈ। ਆਹ ਦੇਖ ਵੀ ਲਓ, ਪਰ ਇਹਦੇ 'ਚ ਮੈਨੂੰ ਲੱਗਦਾ ਪੁੱਠਾ ਦਿਸੂਗਾ, ਮੈਂ ਇਹਦੀ ਫੋਟੋ ਵੀ ਵਿੱਚ ਜ਼ਰੂਰ ਲਾ ਦੂੰਗਾ, ਠੀਕ ਹੈ। ਤੇ ਤੀਜੀ ਆ ਬਾਈ ਬੈਟਨੀਸੋਲ, ਠੀਕ ਹੈ। ਬੈਟਨੀਸੋਲ ਦਾ ਅੱਧਾ ਹਿੱਸਾ ਦੇਣਾ, ਠੀਕ ਆ। ਇੱਕ ਗੱਲ ਹੋਰ ਯਾਦ ਰੱਖਿਓ ਭਰਾ ਬਣ ਕੇ, ਕਬੂਤਰਾਂ ਦੇ ਪੋਟਿਆਂ 'ਚ ਦਾਣੇ ਹੋਣੇ ਚਾਹੀਦੇ ਆ, ਖਾਲੀ ਪੇਟ ਦਵਾਈ ਨਾ ਦੇ ਦਿਓ ਕਿਤੇ। ਆਪਣੇ ਵਾਲਾ ਕੰਮ ਇਹ, ਡਾਕਟਰ ਵੀ ਕਹਿੰਦਾ ਨਾ ਕੁਛ ਖਾ ਪੀ ਕੇ ਦਵਾਈ ਲਿਆ ਕਰੋ, ਉਹ ਇਸੇ ਕਰਕੇ ਕਹਿੰਦਾ ਹੁੰਦਾ। ਕਈ ਭਰਾ ਕੀ ਹੁੰਦਾ, ਕਹਿੰਦਾ ਦੋ ਟਾਈਮ ਆਪਾਂ ਦਵਾਈ ਦੇਣੀ ਆ ਹੈ ਨਾ, ਵੀ ਛੇਤੀ ਛੇਤੀ ਐਂ ਪਾ ਦਿਓ। ਬਈ ਪਹਿਲਾਂ ਦਾਣੇ ਦੂਣੇ ਰੱਖ ਦਿਆ ਕਰੋ, ਪੰਜ ਚਾਰ ਦਾਣੇ ਵਿਚਾਰਿਆਂ ਦੇ ਪੋਟੇ 'ਚ ਹੋਣ, ਫੇਰ ਹੀ ਦਵਾਈ ਦੇ ਦਾ ਅਸਰ ਆ ਨਾ। ਜੇ ਹੁਣ ਢਿੱਡ ਤਾਂ ਭੁੱਖਾ ਬਈ, ਢਿੱਡ 'ਚ ਤਾਂ ਕੱਖ ਹੈ ਨਹੀਂ, ਤੇ ਆਪਾਂ ਦਵਾਈ ਪਾ ਦਈਏ ਉਹ ਤਾਂ ਖਰਾਬ ਹੀ ਕਰੂਗੀ, ਠੀਕ ਆ। ਜਿਹੜੀ ਆ ਰੈਸਿਫ ਆ ਬਈ 200, ਉਹ 200 ਹੈ ਨਾ, ਇਹਦਾ ਬਈ ਦੇਣਾ ਆਪਾਂ ਅੱਠਵਾਂ ਹਿੱਸਾ, ਠੀਕ ਆ।
ਤੇ 10 ml ਪਾਣੀ 'ਚ ਇੱਕ ਚੁੰਡੀ ਟੈਟਰਾਸਾਈਕਲਿਨ ਦੀ। ਜੇ ਤਾਂ ਇੱਕ ਦੋ ਨੇ ਉਹਨਾਂ ਨੂੰ ਤਾਂ ਫਿਰ ਚੁੰਡੀਆਂ ਦੇ ਹਿਸਾਬ ਨਾਲ ਹੀ ਦੇ ਦਿਓ, ਜੇ ਬਾਹਲੇ ਨੇ ਬਈ ਫਿਰ ਤੁਸੀਂ ਐਂ ਹਿਸਾਬ ਲਾ ਲਓ 1 ਲੀਟਰ ਪਾਣੀ 'ਚ ਇੱਕ ਚਮਚਾ ਪਾਉਣਾ ਆਪਾਂ, ਠੀਕ ਆ। 1 ਲੀਟਰ ਪਾਣੀ 'ਚ ਇੱਕ ਚਮਚਾ ਛੋਟਾ, ਇਹ ਨਾ ਹੋਵੇ ਵੱਡਾ ਚਮਚਾ ਪਾ ਲਓ, ਛੋਟਾ ਚਮਚਾ ਹੁੰਦਾ ਜਿਹੜਾ ਆਪਣਾ, ਠੀਕ ਆ, ਉਹ ਉਹਦਾ ਪਾਉਣਾ ਹਨਾ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਨਾਲੇ ਜਾਨਵਰਾਂ ਨੂੰ ਦੇਵਾਂਗੇ ਤੇ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤੇ ਇੱਕ ਮਿੱਤਰੋ, ਜੇ ਆਪਾਂ ਜਾਨਵਰਾਂ ਨੂੰ ਬਿਮਾਰੀਆਂ ਤੋਂ ਦੂਰ ਰੱਖਣਾ ਤਾਂ ਇੱਕ ਆਹ ਪਾਵਰ ਜੈਲ ਹੈ, ਇਹ ਬਈ ਛੋਟੇ ਬੱਚਿਆਂ ਨੂੰ ਹੀ ਹਨਾ, ਐ ਹਿਸਾਬ ਲਾ ਲਓ ਅੱਧਾ ml ਤੋਂ ਘੱਟ, ਇੱਕ ਬੱਚੇ ਨੂੰ ਅੱਧੇ ml ਤੋਂ ਘੱਟ ਹੀ ਦਿਓ ਬਾਈ, ਡੋਜ਼ ਦੇ ਹਿਸਾਬ ਨਾਲ ਹੁੰਦਾ। ਹੁਣ ਕਈ ਭਰਾ 1 ml ਵੀ ਦੇ ਦਿੰਦੇ ਆ, ਅੱਧਾ ml ਵੀ ਦੇਈ ਜਾਂਦੇ ਆ ਨਾ। ਮੈਂ ਬਈ ਅੱਧੇ ml ਤੋਂ ਥੋੜ੍ਹਾ ਜਿਹਾ ਘੱਟ, 1 ਪੁਆਇੰਟ ਘੱਟ ਹੀ ਦਿੰਦਾ, ਠੀਕ ਹੈ, ਕਿਉਂਕਿ ਇਹ ਵੀ ਯਾਰ ਵੱਡਿਆਂ ਵਾਸਤੇ ਬੱਚਿਆਂ ਵਾਸਤੇ ਦਵਾਈ ਆ ਹਨਾ, ਤੇ ਇਹਦਾ ਕਿੰਨਾ ਕੁ weight ਹੈ। ਸੋ ਆਪਾਂ ਸਾਰਾ ਕਰ ਲਿਆ, ਹੁਣ ਤੁਹਾਨੂੰ ਦਿਖਾਉਣੇ ਆ ਬਾਈ ਇਕੱਲੇ ਇਕੱਲੇ ਨੂੰ ਦੇ ਕੇ, ਠੀਕ ਆ, ਵੀ ਕਿਵੇਂ ਦੇਣੀ ਆਪਾਂ। ਆਹ ਦੇਖੋ ਮਿੱਤਰੋ, ਆਪਣੇ 3-4 kabutar ਨੇ ਬਾਈ, ਠੀਕ ਆ। ਤੇ ਆਹ ਟੈਟਰਾਸਾਈਕਲਿਨ ਦਾ ਪਾਊਡਰ ਹੈ, ਇਹਦੇ 'ਚ ਅੱਧਾ ਕੁ ਚਮਚਾ ਹੀ ਹੈ ਇਹਦੇ 'ਚ ਮਸਾਂ, ਠੀਕ ਆ, ਅੱਧਾ ਚਮਚਾ ਵੀ ਨਹੀਂ ਹੋਣਾ, ਕਿੰਨਾ ਕੁ ਹੈਗਾ ਇਹ ਪਾ ਦਿੰਨੇ ਆ, ਬਾਕੀ ਨਵਾਂ ਖੋਲ ਲਾਂਗੇ, ਠੀਕ ਆ, ਉਹਦੇ 'ਚੋਂ ਪਾ ਦਾਂਗੇ। ਸੋ ਇੱਕ ਚੁੰਡੀ ਹੀ ਬਈ ਇੱਕ kabutar ਨੂੰ 10 ml ਪਾਣੀ 'ਚ ਦੇਣੀ ਆਪਾਂ। ਲੈ ਮਿੱਤਰੋ, ਆਹ ਨਵਾਂ ਖੁੱਡਾ ਆਪਣਾ ਜਿਹੜਾ ਹੁਣ ਪਾਇਆ ਸੀ ਆਪਾਂ, ਤੇ ਇਹਦੇ 'ਚ ਨੇ ਜਿਹੜੇ ਇੱਕ ਦੋ ਬਚੇ, ਤੇ ਆਹ ਆਪਾਂ ਪਾ ਲਿਆ ਸੀ ਇਹਦੇ 'ਚ ਬਈ। ਇੱਕ ਗੱਲ ਹੋਰ ਹੈ ਮਿੱਤਰੋ, ਇਹਦੀ ਝੱਗ ਜੀ ਬਣਦੀ ਹੈ ਤੇ ਨਾ ਇੱਕ ਜਾਨਵਰ ਨੂੰ ਕਦੋਂ ਵੀ ਤੁਸੀਂ ਕੋਈ ਵੀ ਚੀਜ਼ ਦੇਣੀ ਹੈ ਤਾਂ ਬਈ ਜਮਾਂ ਆਰਾਮ ਨਾਲ ਦਿਆ ਕਰੋ। ਜੇ ਇਹਨੂੰ ਤੁਸੀਂ ਜ਼ੋਰ ਨਾਲ ਪ੍ਰੈਸ਼ਰ ਨਾਲ ਦਿਓਗੇ ਤਾਂ ਬਈ ਮੂੰਹ 'ਚ ਉਹਨਾਂ ਦੇ ਝੱਗ ਬਣ ਜੂਗੀ। ਭਰਾ ਬਣ ਕੇ ਇੰਨੀ ਕੁ ਜ਼ਰੂਰ ਮੇਰੀ ਬੇਨਤੀ ਸੁਣਿਓ। ਤੁਹਾਨੂੰ ਜਾਨਵਰ ਦਿਖਾਉਣਾ ਹੁਣ, ਵੈਸੇ ਤਾਂ ਆਪਣੇ ਸੈੱਟ ਹੋ ਗਏ, ਕੋਈ ਕੋਈ ਜਿਹਾ ਇੱਧਰ ਵੜ ਗਿਆ। ਤੇ ਕੁਛ ਆਪਾਂ ਜਾਨਵਰ ਸੇਲ ਤੇ ਕਿਹਾ ਸੀ, ਉਹ ਵੀ ਸ਼ਾਇਦ ਆਪਣੇ ਹੁਣ ਬਈ ਸੇਲ ਹੋ ਹੀ ਗਏ, ਕਿਉਂਕਿ ਆਪਣਾ ਭਰਾ ਮਿੱਤਰ ਤੇ ਉਹਨੂੰ ਚਾਹੀਦੇ ਸੀ। ਤੇ ਆਹ ਦੇਖੋ ਬਈ, ਆਹ ਪੱਠਾ ਆਪਣਾ, ਇਹਨੂੰ ਜ਼ੁਕਾਮ ਹੈ ਥੋੜ੍ਹਾ ਜਿਹਾ, ਠੀਕ ਆ, ਨੱਕ ਜੇ ਚੋਂ ਪਾਣੀ ਵਗਣਾ ਹਨਾ। ਇਹ ਇੱਕ ਅੱਖ ਵਾਲੀ ਤੇ ਇਹ ਬਈ, ਇਹ ਸਾਰਿਆਂ ਨਾਲੋਂ ਭੈੜੀਆਂ ਬਿਮਾਰੀਆਂ ਹੋ ਰਹੀਆਂ ਹੁਣ ਯਾਰ, ਇਹ ਛੇਤੀ ਲੋਟ ਹੀ ਨਹੀਂ ਆਉਂਦੀਆਂ, ਠੀਕ ਆ। ਆਹ ਦੇਖ ਲਓ, ਆਹ 200 ਹੈ ਜਿਹੜੀ ਇਹ ਰੌਕਸ ਕਿਹੜੀ ਸੀਗੀ, ਇਹ ਸਿਰਫ ਮੇਰਾ ਨਾਂ ਭੁੱਲ ਗਿਆ ਉਹਦਾ, 200, ਉਹ 200 ਉਹਦਾ ਅੱਠਵਾਂ ਹਿੱਸਾ, ਬੈਟਨੀਸੋਲ ਦਾ ਅੱਧਾ ਹਿੱਸਾ ਬਈ, ਆਹ ਦੇਖੋ, ਠੀਕ ਹੈ। ਇਹ ਦੋਹੇ ਦੇ ਕੇ ਤੇ ਉੱਤੋਂ ਦੀ ਬਾਈ 10 ml ਇਹ ਦੇਣਾ, ਇਹ ਦੇ ਕੇ ਥੋੜ੍ਹਾ ਜਿਹਾ ਹੱਥ ਨਾਲ ਥੱਲੇ ਕਰ ਦਿਆ ਕਰੋ ਗੋਲੀਆਂ ਕਰਕੇ, ਤੇ ਜਮੀ ਆਰਾਮ ਨਾਲ ਦੇਣਾ ਭਰਾ ਬਣ ਕੇ, ਨਹੀਂ ਇਹ ਬਾਹਰ ਕੱਢਦੇ ਨੇ kabutar ਬਈ। ਆ ਦੇ ਜਮਾ ਆਰਾਮ ਨਾਲ ਦਿੱਤਾ, ਛੱਡ ਦਿਓ ਇਹਨੂੰ, ਠੀਕ ਆ।
ਇੱਕ ਆਪਣਾ ਆਹ ਪੱਠਾ ਬਾਈ ਖੱਟੀਆਂ ਦਾ, ਸਰੋਂ ਫੁੱਲੀਆਂ ਜਿਹੀਆਂ ਅੱਖਾਂ ਦਾ, ਪੱਠੇ ਦੇ ਦਰਸ਼ਨ ਕਰੋ ਤੁਸੀਂ, ਪੱਠਾ ਪੂਰਾ ਟੌਪ ਦਾ, ਠੀਕ ਹੈ। ਇੱਕ ਇਹਨੂੰ ਆ ਜ਼ੁਕਾਮ ਜਾ ਬਾਈ, 2 ਦਿਨਾਂ 'ਚ ਜਮਾ ਲੋਟ ਹੋ ਜਾਣਗੇ, ਠੀਕ ਆ। 2 ਦਿਨ ਤੁਸੀਂ ਮਿਹਨਤ ਕਰਨੀ ਆ ਸਵੇਰੇ ਸ਼ਾਮ, ਠੀਕ ਆ, ਤੇ 2 ਦਿਨਾਂ 'ਚ ਹੀ kabutar ਓਕੇ ਦੀ ਰਿਪੋਰਟ ਹੋ ਜਾਣਗੇ। ਆ ਦੇਤੀ, ਦੇ ਕੇ ਇਹਦੇ ਗੋਲੀਆਂ ਕਰਤੀਆਂ ਥੱਲੇ। ਸਿਰਫ 10 ml ਹੀ ਦੇਣਾ ਤੇ ਦੇਣਾ ਜਮਾ ਆਰਾਮ ਨਾਲ ਹੈ। ਕੋਈ ਵੀ ਚੀਜ਼ ਹੈ, ਪਾਣੀ ਹੈ ਜਾਂ ਕੁਝ ਵੀ ਹੈ, ਜਮਾ ਆਰਾਮ ਨਾਲ ਦਿਆ ਕਰੋ ਭਰਾ ਬਣ ਕੇ। ਜਦੋਂ ਬਾਹਲੀ ਕਾਹਲੀ ਜੀ ਕਰਦੇ ਆ ਤਾਂ ਕੰਮ ਖਰਾਬ ਹੀ ਹੁੰਦਾ। ਰੱਤਾ ਕਿੱਥੇ ਆ? ਇੱਕ ਆਹ ਬਈ ਆਪਣਾ ਰਹਿ ਤਾਂ ਘਾਟੇ 'ਚ ਗਿਆ, ਰੱਤਾ ਬਚਿਆ ਸੀ, ਇਹ ਚੀਨਾ ਬਣ ਜੂਗਾ, ਇਹ ਲਾਲ ਚੀਨਾ ਬਣ ਜੂ ਮਿੱਤਰੋ, ਝਾੜ ਝੂੜ ਕੇ ਵਧੀਆ ਉੱਡੂ। ਜਾਂ ਇਹਨੂੰ ਆਪਾਂ ਬਸ ਬਲੱਡ ਵਾਸਤੇ ਹੀ ਰੱਖ ਲਾਂਗੇ ਮਿੱਤਰੋ, ਠੀਕ ਆ। ਇਹਨੂੰ ਵੈਸੇ ਜ਼ੁਕਾਮ ਨਹੀਂ, ਪਰ ਇਹ ਥੋੜਾ ਥੋੜਾ ਖੁਰਖੁਰ ਜੇ ਕਰਦਾ, ਮਤਲਬ ਖੂੰ ਖੂੰ ਐ ਜੇ ਕਰਦਾ ਹਨਾ, ਜੋ ਜਮਾ ਸੈੱਟ ਹੋ ਜੂਗਾ ਇਹ। ਚੱਲ ਚੱਕ ਬਣ ਗਈ ਰੇ, ਠੀਕ ਆ। ਹੁਣ ਰਹਿ ਗਏ ਬਾਈ ਆਪਣੇ ਦੂਜੇ ਪੱਠੇ, ਠੀਕ ਆ, ਤੇ ਉਹਨਾਂ ਨੂੰ ਆਪਾਂ ਦਿੰਨੇ ਆ। ਵੀਡੀਓ ਬਾਹਲੀ ਲੰਬੀ ਹੋ ਜੂਗੀ, ਠੀਕ ਆ। ਸੋ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵਾਂ ਨਾਲ, ਠੀਕ ਆ। ਤੁਹਾਡੇ ਸ਼ੇਅਰ ਨਾਲ ਹੀ ਬਾਈ ਆਪਣਾ ਚੈਨਲ ਅੱਗੇ ਗਰੋ ਕਰੂਗਾ ਹਨਾ, ਤੇ ਤੁਹਾਡੇ ਭਰਾਵਾਂ ਵਾਸਤੇ ਵੀਡੀਓ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ, ਠੀਕ ਆ। ਕਿਉਂਕਿ ਜੋ ਕੁਝ ਆਪਾਂ ਦੱਸਦੇ ਹਾਂ ਬਾਈ ਕੋਈ ਵੀ ਨਹੀਂ ਦੱਸਦਾ, ਜਿੰਨਾ ਮਰਜ਼ੀ ਕੋਈ ਜ਼ੋਰ ਆ, ਠੀਕ ਆ। ਸਭ ਕੁਛ ਨਾ ਕੁਛ ਲੁਕਾਉਂਦੇ ਨੇ, ਪਰ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆਪਾਂ ਕੁਛ ਨਹੀਂ ਲੁਕਾਉਂਦੇ ਬਾਈ, ਜੋ ਕੋਈ ਸੱਚ ਹੈ ਜਾਂ ਹੈਗਾ ਆਪਾਂ ਸਭ ਦੱਸਦੇ ਹਾਂ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।